ਪਿੱਛੇ ਕਾਰ ਦੀ ਡਿੱਕੀ 'ਚ ਰੱਖ ਲੈਂਦੇ ਨੇ ਅਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ, ਦੂ ਘਰ ਵਾਪਸ ਆਉਣ ਤੇ ਟ੍ਰੈਫਿਕ ਜੈਮ ਹੈ, ਫਿਰ ਤਿਆਰ ਹੋਣਾ, ਫਿਰ ਕੱਪੜੇ ਬਦਲਨੇ ਆ, ਫਿਰ ਸਵੇਰ ਤੋਂ ਸ਼ਾਮ ਤੱਕ ਇਤਨੇ ਸਾਰੇ ਪ੍ਰੋਗਰਾਮ ਹੰਡਾਣੇ ਨੇ, ਫਿਰ ਵਿਚਕਾਰ ਦੋ ਤਿੰਨ ਵਜੇ ਕਿਸੇ ਦੀ ਡੈਥ ਦਾ ਭੋਗ ਆ ਜਾਏਗਾ, ਫਿਰ ਉੱਥੇ ਵੀ ਜਾਣਾ, ਉੱਥੇ ਫਿਰ ਇਹ ਸਾਰੇ ਕੱਪੜੇ ਉਤਾਰਨੇ ਹਨ, ਲਿਪਸਟਿਕ ਉਤਾਰਨੀ ਹੈ, ਰੰਗਦਾਰ ਕੱਪੜੇ, ਐਮਬਰਾਇਡਰੀ ਵਾਲੇ, ਚੂੜੀ ਸੋਨਾ ਉਤਾਰਨਾ ਹੈ, ਫਿਰ ਚਿੱਟੇ ਵਾਲੇ ਪਾਣੇ ਨੇ, ਚਿਹਰਾ ਥੋੜਾ ਉਦਾਸ ਬਣਾਉਣਾ ਹੈ, ਸਾਰਾ ਕੁਝ ਕਰਕੇ ਜਾਣਾ, ਫਿਰ ਦੁਬਾਰਾ ਤੋਂ ਸਭ ਕੁਝ ਥੱਪਣਾ ਹੈ। ਇਸ ਕਰਕੇ ਟਰੰਕ ਅੰਦਰ ਪੂਰੀ ਟੈਚੀ ਰੱਖੀ ਹੋਈ ਹੈ। ਰਾਤੀ ਗਿਆਰਾਂ ਵਜੇ ਵੜਦੇ ਹਾਂ। अब सेहत का भी ध्यान नहीं है, अब टाइम सिर सोने का भी ध्यान नहीं है, पेट भी दर्द होता है सारी रात, गैस भी बनी है, ब्लड प्रेशर हाई है, डॉक्टर ने बोला शुगर है, ये नहीं खाना, सुबह उठने का टाइम नहीं है, ਅੰਮ੍ਰਿਤ ਵੇਲੇ ਉੱਠਣ ਦਾ ਟਾਈਮ ਨਹੀਂ ਹੈ, ਗੁਰੂ ਨਾਲ ਜੁੜਨ ਦਾ ਟਾਈਮ ਨਹੀਂ ਹੈ, ਘਰ ਦੇ ਬਜ਼ੁਰਗਾਂ ਨੂੰ ਪੁੱਛਣ ਦਾ ਤੇ ਵੈਸੇ ਹੀ ਵੇਲ ਨਹੀਂ ਹੈ। ਇਹ ਜੀਵਨ ਬਣ ਗਿਆ ਤੇਰਾ। ਤੈਨੂੰ ਲੋਕਾਂ ਦੇ ਵਿਆਹ ਸ਼ਾਦੀ ਤੇ ਸੈਰੇਮਨੀਜ਼ ਦੇ ਸਾਰੇ ਵਾਵਾ ਭੁਗਤਣੇ ਪੈਂਦੇ ਨੇ। ਇਹਨਾਂ ਨਾਲ ਨਾ ਤੂੰ ਨਿਜ ਘਰ ਅੰਤਰਾਤਮਾ ਨਹੀਂ ਜਾ ਸਕਦਾ। ਸੰਗ ਨਾ ਚਾਲਿਓ ਇਨ ਮੈਂ ਕਛੂਐ ਊਠ ਸਿਧਾਇਓ ਨਾਂਗਾ। ਨਾਂਗਾ ਕੀ ਹੁੰਦਾ? ਮੱਤ ਉੱਤੇ ਜਿਹੜਾ ਸਤਿਗੁਰ ਦੀ ਮੱਤ ਦਾ ਚੋਲਾ ਪਾਣਾ ਸੀ ਨਾ, ਉਹ ਨਹੀਂ ਰਿਹਾ ਨਾ। ਹੁਣ ਪੱਤ ਜਮ ਲੁੱਟ ਲੈਂਦੇ ਨੇ। ਜਦੋਂ ਪੱਤ ਜਮ ਲੁੱਟ ਲੈਣਾ ਨਾ, ਉਸ ਵੇਲੇ ਹਮਾਰੀ द्रौपदी रोज रोज दुर्योधन की तरफ से नंगी की जाती है। ਰੋਜ਼ ਇਸ ਨੂੰ ਬੇਪੱਤ ਕੀਤਾ ਜਾਂਦਾ ਹੈ। ਕਿੱਥੇ? ਜਮਾਂ ਦੇ ਚਾਰੋਂ ਪਾਸੇ ਸਾਡੇ ਜਮ ਬੁੱਧੀ ਦਿਖਾਈ ਜਾ ਰਹੀ ਹੈ। ਟੀਵੀ ਤੇ ਮੰਦੇ ਖਿਆਲ, ਮੰਦੇ ਨਾਚ, ਮੰਦੀਆਂ ਫਿਲਮਾਂ, ਮੰਦੀਆਂ ਮੈਗਜ਼ੀਨਾਂ, ਮੰਦੀਆਂ ਨਿਊਜ਼ਾਂ, ਚਾਰੋਂ ਪਾਸੇ ਕਾਫੀ ਪੀਣੀ ਹੈ ਤਾਂ ਵੀ ਇਸਤਰੀ, ਸਾਬਣ ਮਲਣਾ ਤਾਂ ਵੀ ਇਸਤਰੀ, ਸ਼ੈਂਪੂ ਲਾਣਾ ਤਾਂ ਵੀ ਇਸਤਰੀ, ਸਾਰਾ ਕੁਝ ਦਿਖਾ ਕੇ ਚਾਰੋਂ ਪਾਸੇ ਤੈਨੂੰ ਭੜਕਾਇਆ ਜਾ ਰਿਹਾ ਹੈ। ਅੱਜ ਕੱਲ ਚਾਰੋਂ ਪਾਸੇ ਵੱਡੇ ਵੱਡੇ ਸ਼ਰਾਬਾਂ ਦੇ ਪੋਸਟਰ ਲੱਗ ਗਏ ਨੇ, ਤੈਨੂੰ ਭੜਕਾਇਆ ਜਾ ਰਿਹਾ ਹੈ। ਤਾਂ ਇਹਦੇ ਨਾਲ ਪਤਾ ਕੀ ਹੋ ਰਿਹਾ? ਤੇਰੀ ਦ੍ਰੋਪਦੀ ਦੀ ਪੱਤ ਰੋਜ਼ ਲੁੱਟੀ ਜਾ ਰਹੀ ਹੈ। ਚਾਰੋਂ ਪਾਸੇ ਦੁਰਯੋਧਨ ਕ੍ਰੀਏਟ ਕੀਤਾ ਹੋਇਆ ਹੈ। ਦੁਰਯੋਧਨ ਕੋਈ ਇਨਸਾਨ ਨਹੀਂ ਹੈ, ਦ੍ਰੋਪਦੀ ਕੋਈ ਇਨਸਾਨ ਨਹੀਂ ਹੈ, ਮੇਰਾ ਮਨ ਹੈ। ਮੇਰੇ ਮਨ ਉੱਤੇ ਪ੍ਰੇਮ ਪਟੋਲਾ ਤੈਸ਼ਾ ਦਿੱਤਾ ਢੱਕਣ ਕੂ ਪਤ ਮੇਰੀ ਵਾਲੀ ਮੱਤ ਚਾਹੀਦੀ ਹੈ। ਵਿਜ਼ਡਮ ਦਾ ਰੋਬ ਆਫ ਆਨਰ ਚਾਹੀਦਾ ਆਪਣੀ ਮੱਤ ਉੱਤੇ ਪਾਉਣ ਵਾਸਤੇ, ਤਾਂ ਕਿ ਜਮ ਮੇਰੀ ਪੱਤ ਨਾ ਲੁੱਟ ਸਕਣ। ਅਦਰਵਾਈਜ਼ ਸੰਗ ਨਾ ਚਾਲਿਓ ਇਨ ਮੈਂ ਕਛੂਐ ਊਠ ਸਿਧਾਇਓ ਨਾਂਗਾ। ਇਹਨਾਂ ਕੱਪੜਿਆਂ ਨੂੰ ਲਾਹ ਦੇਣ ਦਾ ਨਾਂਗਾ ਨਹੀਂ ਹੁੰਦਾ। ਇੱਕ ਸ਼ਾਇਰ ਬੋਲਦਾ ਹੈ ਕਿ ਇਨਸਾਨ ਦੇ ਬਾਰੇ ਮੈਂ ਕੀ ਕਵਾਂ, ਇਨਸਾਨ ਅੱਜ ਇਨਸਾਨ ਬਰਹਨਾ ਸਾ ਲਗੇ ਹੈ ਲਿਬਾਸ ਮੇਂ।
ਬਰਹਨਾ ਹੁੰਦਾ ਨੰਗਾ। ਕੱਪੜੇ ਪਾ ਕੇ ਵੀ ਇਨਸਾਨ ਦੀ ਇਨਸਾਨੀਅਤ ਚਲੀ ਗਈ ਹੈ। ਇਸ ਕਰਕੇ ਸਾਡੀ ਸਾਰਿਆਂ ਦੀ ਧੀਆਂ ਭੈਣਾਂ ਦੀ ਇੱਜ਼ਤ ਖਤਰੇ 'ਚ ਪੈ ਚੁੱਕੀ ਹੋਈ ਹੈ। ਸਾਨੂੰ ਕਿਸੇ ਵੀ ਜਗ੍ਹਾ ਸਿਕਿਉਰਿਟੀ ਨਹੀਂ ਰਹੀ। ਸਾਡੇ ਘਰਾਂ ਦੇ ਵਿੱਚ, ਚਾਰੋਂ ਪਾਸੇ, ਅੰਦਰ ਬਾਹਰ, ਧਾਰਮਿਕ ਸਥਾਨਾਂ ਤੇ ਵੀ। ਕਾਜ਼ੀ ਕੂੜ ਬੋਲ ਮਲ ਖਾਏ ਬਾਹਮਣ ਨਾਵੇ ਜੀਆ ਕਾਏ, ਉਹ ਸ਼ਬਦ ਪੜ੍ਹਨਾ। ਤੀਨੋਂ ਉਜਾੜੇ ਕਾ ਬੰਦ ਕਿਸ ਤਰ੍ਹਾਂ ਸੀ, ਉਸ ਸ਼ਬਦ ਨੂੰ ਡਿਟੇਲ ਵਿੱਚ ਡਿਸਕਸ ਕरें। ਥਾਨ ਭ੍ਰਿਸ਼ਟ ਹੋਏ, ਕਿਸ ਤਰ੍ਹਾਂ ਧਾਰਮਿਕ ਸਥਾਨ ਵੀ ਭ੍ਰਿਸ਼ਟ ਹੋ ਗਏ ਨੇ। ਊਠ ਸਿਧਾਇਓ ਨਾਂਗਾ। ਹੁਣ ਸਾਡੀਆਂ ਸੈਲੀਬ੍ਰਿਟੀਜ਼ ਬਣ ਗਈਆਂ ਨੇ, ਜਿਹੜੇ ਨਿੰਨਿਆਨਵੇਂ ਪਰਸੈਂਟ ਕੱਪੜੇ ਉਤਾਰ ਕੇ ਆਣ, वो हमारे सेलिब्रिटीज, और वो यहां पर टीवी पर और दुनिया में अखबारों में न्यूज देंगे लोग कैसे जिए। ਆਪ ਕੱਪੜੇ ਲਾਹੇ ਹੋਏ ਨੇ, ਆਪਨੇ ਆਪ ਨੂੰਹ ਤੇ ਸੱਸ ਨੱਬੇ ਪਰਸੈਂਟ ਕੱਪੜੇ ਲਾਹ ਕੇ ਸ਼ਰਾਬ ਪੀ ਕੇ ਡਾਂਸ ਕਰ ਰਹੇ ਨੇ, ਦੁਨੀਆ ਨੂੰ ਦਿਖਾ ਰਹੇ ਨੇ। ਇਹ ਧਰਮ ਸਿਖਾਇਆ ਜਾ ਰਿਹਾ ਹੈ? ਇਹ ਇਨਸਾਨੀਅਤ ਸਿਖਾਈ ਜਾ ਰਹੀ ਹੈ ਦੁਨੀਆ ਕੋ? ਸਾਡੇ ਤਾਂ ਘਰਾਂ ਦੇ ਵਿਚਕਾਰ ਸੱਸ ਸਹੁਰਾ ਘਰ ਆਉਂਦੇ ਸਨ, ਬਜ਼ੁਰਗ ਘਰ ਆਉਂਦੇ ਸਨ, ਈਵਨ ਜੇਠ ਵੀ ਘਰ ਆਉਂਦਾ ਸੀ, ਵੱਡੇ ਭੈਣ ਭਰਾ ਘਰ ਆਉਂਦੇ ਸਨ ਨਾ, ਤਾਂ ਸਾਡੀ ਨੂੰਹ ਧੀਆਂ ਭੈਣਾਂ ਪੱਲਾ ਕਰ ਲੈਂਦੀਆਂ ਸੀ। ਪਰ ਉਹ ਵਿਚਾਰੀਆਂ ਅੰਬੈਰਸ ਨਾ ਫੀਲ ਕਰਨ ਕਿ ਮੈਂ ਸਿਰ ਤੇ ਪੱਲਾ ਨਹੀਂ ਕੀਤਾ ਆ। ਇਸ ਕਰਕੇ ਬੀਜੀ ਮੈਨੂੰ ਦੱਸ ਰਹੇ ਸੀ ਕਿ ਪੋਠੋਹਾਰ ਸਾਡੇ ਉੱਥੇ ਬਜ਼ੁਰਗ ਨਾ ਘਰ ਦੇ ਆਉਣ ਤੋਂ ਪੰਜਾਹ ਕਦਮ ਦੂਰ ਹੀ ਨਾ ਇੰਝ ਬਸ ਕਰਦੇ ਸੀ। ਘਰ ਵਾਲੀਆਂ ਸਮਝ ਜਾਂਦੀਆਂ ਸੀ ਪਾਪਾ ਜੀ ਆ ਗਏ ਨੇ, ਮੈਂ ਸਿਰ ਤੇ ਪੱਲਾ ਕਰ ਲਵਾਂ। ਅੱਜ ਦੇ ਪਾਪਾ ਜੀ ਕੁੜੀ ਦਾ ਪੱਲਾ ਉਤਰਵਾ ਕੇ ਦੁਨੀਆ ਦੇ ਸਾਹਮਣੇ ਕੈਮਰਾ ਲਗਵਾ ਕੇ ਡਾਂਸ ਕਰ ਰਹੇ ਨੇ, ਸ਼ਰਾਬ ਗਲਾਸ ਖੜਕਾ ਰਹੇ ਨੇ। ਕੈਸਾ ਜ਼ਮਾਨਾ ਬਦਲ ਗਿਆ ਹੈ, ਊਠ ਸਿਧਾਇਓ ਨਾਂਗਾ ਹੋ ਗਿਆ ਹੈ। ਅੱਜ ਦੁਰਯੋਧਨ ਦੀ ਲੋੜ ਨਹੀਂ ਰਹੀ, ਅੱਜ ਪਾਪਾ ਜੀ ਹੀ ਇਸ ਦ੍ਰੋਪਦੀ ਨੂੰ ਨੂੰਹ ਨੂੰ ਨੰਗਾ ਕਰ ਰਹੇ। ਊਠ ਸਿਧਾਇਓ ਨਾਂਗਾ ਹੋ ਗਿਆ ਹੈ। ਅੱਜ ਖੁੱਲੇ ਵਾਲਾਂ ਦਾ ਰਿਵਾਜ ਚੱਲ ਗਿਆ ਹੈ, ਉਹਨੂੰ ਲਿੰਮਾ ਖੁੱਤੀਆਂ ਕਹਿੰਦੇ ਨੇ ਪਿੰਡੀ ਦੀ ਬੋਲੀ 'ਚ। ਕੈਸੀ ਕੈਸੀ ਚੀਜ਼ ਪ੍ਰਮੋਟ ਹੋ ਗਈ ਹੈ। ਇਹਨਾਂ ਚੀਜ਼ਾਂ ਨੂੰ ਮਿੱਤਰ ਸਮਝ ਲਿਆ। ਇਸ ਕਰਕੇ ਅਸੀਂ ਆਪਣੀ ਧੀ ਨੂੰ ਵਿਆਹ ਦੇ ਦਾਜ ਤੇ ਸ਼ੈਂਪੂ ਦਿੰਦੇ ਹਾਂ, ਪਰਫਿਊਮ ਦਿੰਦੇ ਹਾਂ, ਇੰਪੋਰਟਡ ਸਾਬਣ ਤੇ ਬਾਡੀ ਵਾਸ਼ ਦਿੰਦੇ ਹਾਂ, ਇੱਕ ਝੱਗ ਵਾਲਾ ਸਾਬਣ ਦਿੰਦੇ ਹਾਂ, ਫਿਰ ਉਹਨੂੰ ਲਹਿੰਗਾ ਤੇ ਸੋਨਾ ਦਿੰਦੇ ਹਾਂ, ਫਿਰ ਉਹਦੇ ਦਾਜ ਵਾਸਤੇ ਉਹਨੂੰ ਕਾਰ ਨਾਲ ਦਿੰਦੇ ਹਾਂ। ਫਿਰ ਜੇ ਰਿਸ਼ਤੇਦਾਰ ਨਾ ਦੇਖ ਸਕਣ ਤੇ ਪੰਡਾਲ ਵੱਡਾ ਕਰ ਦਿੰਦੇ ਹਾਂ ਕਿ ਰਿਸ਼ਤੇਦਾਰ ਆਣਗੇ, ਅਸੀਂ ਉਹਨਾਂ ਨੂੰ ਦਿਖਾਣਾ ਹੈ, ये वाला एयर कंडीशन हमने दिया और ये वाला हमने फ्रिज दिया, उसको साथ में रखेंगे, साथ में गुरु ग्रंथ साहब का प्रकाश कर देंगे, पंडाल थोड़ा और बड़ा कर देंगे, कार भी अंदर खड़ी कर देंगे, बताएंगे ये वाली कार दी है।
ਇਹਨਾਂ ਨੂੰ ਮਿੱਤਰ ਸਮਝਿਆ ਨਾ, ਇਹ ਸਾਰੀਆਂ ਚੀਜ਼ਾਂ ਜਾਂਦੀਆਂ। ਸਾਡੀ ਧੀ ਦੇ ਨਾਲ ਜਦੋਂ ਸ਼ਰਾਬ ਪੀ ਕੇ ਰਾਤੀ ਉਹਦੇ ਨਾਲ ਮਿਸਬਿਹੇਵ ਕਰਦਾ, ਉਹ ਕਹਿੰਦੀ ਹੈ, ਮੰਮੀ ਇਹ ਤਾਂ ਜੇਲ ਖਾਨਾ ਬਣ ਗਿਆ ਹੈ। सारी चीजें हैं पर ये तो जेल खाना बन गया है, सोने का पिंजरा बन गया है। ਇਹ ਕੀ ਹੈ? ਇਹ ਚੀਜ਼ਾਂ ਮਿੱਤਰ ਨਹੀਂ ਨੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ, ਹਰ ਪ੍ਰਭ ਮੇਰੇ ਬਾਬਲਾ ਹਰ ਦੇਵੋ ਦਾਨ ਮੈਂ ਦਾਜੋ, ਹਰ ਕੱਪੜੋ ਹਰ ਸ਼ੋਭਾ ਦੇਵੋ, ਜਿਤ ਸੰਵਰੈ ਮੇਰਾ ਕਾਜੋ, ਮੇਰੇ ਮਨ ਦਾ ਕਾਜ ਸੰਵਰ ਜਾਏ, ਐਸੇ ਵਾਲਾ ਕੱਪੜਾ ਦਿਓ, ਪ੍ਰੇਮ ਪਟੋਲਾ ਦਿਓ, ਜਿਹਦੇ ਨਾਲ ਮੈਂ ਕਦੀ ਨੰਗੀ ਹੋਵਾਂ ਹੀ ਨਾ, ਮੇਰੀ ਪਤ ਲੁੱਟੀ ਨਾ ਜਾਏ, ਮੇਰੀ ਦ੍ਰੋਪਦੀ ਕਦੀ ਨਾ ਲੁੱਟੀ ਜਾ ਸਕੇ। ਐਸੇ ਵਾਲਾ ਹਰ ਕੱਪੜੋ ਹਰ ਸ਼ੋਭਾ ਦੇਵੋ, ਜਿਤ ਸੰਵਰੈ ਮੇਰਾ ਕਾਜੋ। ਸਾਡੀ ਪੂਰੀ ਮਿਹਨਤ ਹੁੰਦੀ ਹੈ ਦਾਜ ਤਿਆਰ ਕਰਨ ਦੀ, ਪਰ ਨਾਲ ਪੜੋਸ ਵਿੱਚ ਬੱਚਾ ਭੁੱਖਾ ਮਰ ਰਿਹਾ ਹੋਏ, ਕੋਈ ਝੁੱਗੀ ਵਾਲਾ ਪੜ੍ਹਨਾ ਚਾਹੁੰਦਾ ਹੋਏ, ਅਸੀਂ ਇਹਦਾ ਨਾਂ ਰੱਖ ਦਿੱਤਾ ਭਗਵਾਨ ਨੇ ਅਮੀਰ ਗਰੀਬ ਬਣਾਇਆ। ਭਗਵਾਨ ਨੇ ਨਹੀਂ ਬਣਾਇਆ ਅਮੀਰ ਗਰੀਬ। ਰੋਜ਼ ਪੜ੍ਹਦੇ ਹਾਂ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਯਹਾਂ ਪਰ ਫਿਰ ਇਹ ਅਮੀਰ ਗਰੀਬ ਕਿਆ ਹੈ? ਇਹ ਸਾਡੀ ਬਣਾਈ ਹੋਈ ਗੇਮ ਹੈ। ਅੱਜ ਇੱਕ ਇੱਕ ਅਮੀਰ ਆਪਣੀ ਧੀ ਦੇ ਵਿਆਹ ਤੇ ਜਿਤਨਾ ਪਖੰਡ ਇਕੱਠਾ ਕਰਦਾ ਹੈ, ਗੇਟ ਸਜਾਉਣ ਦੇ ਹੀ ਦਸ ਲੱਖ ਲਗਾ ਦਿੰਦਾ ਹੈ, ਅਤੇ ਵਿਆਹ ਸ਼ਾਦੀ ਘੋੜੇ ਤੇ ਹਾਥੀ ਬੁਲਾ ਬੁਲਾ ਕੇ, ਤੂਤੂ ਵਾਲੇ ਬੁਲਾ ਬੁਲਾ ਕੇ, ਪਿੱਛੇ ਨਗਰ ਕੀਰਤਨ ਹੋਇਆ, ਤਿੰਨ ਕਰੋੜ ਦੇ ਤੂਤੂ ਵਾਲੇ ਆਏ ਸੀ, ਵਾਜੇ ਬੈਂਡ ਵਜਾਉਣ ਵਾਲੇ ਤੇ ਹਾਥੀ ਤੇ ਘੋੜੇ ਆਏ ਸੀ। ਪਰ ਇਸ ਤਿੰਨ ਕਰੋੜ ਦੇ ਨਾਲ ਹਸਪੀਟਲ ਬਣਾਏ ਜਾ ਸਕਦੇ ਨੇ, ਇਸ ਤਿੰਨ ਕਰੋੜ ਦੇ ਨਾਲ ਕਿਤਨੀਆਂ ਵਿਧਵਾਵਾਂ ਨੂੰ ਪਾਲਿਆ ਜਾ ਸਕਦਾ ਹੈ, ਇਸ ਜਿਤਨੇ ਖਰਚੇ ਅਸੀਂ ਫਾਲਤੂ ਦੇ ਵਿਆਹ ਸ਼ਾਦੀਆਂ ਤੇ ਕਰਦੇ ਹਾਂ, ਇਹਦੇ ਨਾਲ ਕਿਤਨੇ ਗਰੀਬਾਂ ਨੂੰ ਪੜ੍ਹਾਇਆ ਜਾ ਸਕਦਾ ਹੈ। ਪਰ ਸਾਨੂੰ ਵੇਲ ਹੀ ਨਹੀਂ, ਅਸੀਂ ਧਾਰਮਿਕ ਸਥਾਨ ਤੇ ਸੰਗਮਰਮਰ ਔਰ ਸੋਨਾ ਲਗਾਈ ਜਾ ਰਹੇ ਹਾਂ। ਅਸੀਂ ਆਪਣੀ ਪੱਤ ਨੂੰ ਢੱਕਣ ਵਾਸਤੇ ਸਤਿਗੁਰ ਦੀ ਮੱਤ ਲਈਏ। ਜਿਸ ਦਿਨ ਸਤਿਗੁਰ ਦੀ ਮੱਤ ਲੈਂਦੇ ਆ ਨਾ, ਉਸ ਦਿਨ ਸਾਨੂੰ ਨਾ ਕਬੀਰ ਸਾਹਿਬ ਦਾ ਇਹ ਸ਼ਬਦ ਪੜ੍ਹਨਾ ਚਾਹੀਦਾ। ਮੇਰਾ ਦਿਲ ਕਰਦਾ ਇਹਨੂੰ ਪੜ੍ਹਨ। ਪਹਿਲੀ ਕਰੂਪ ਕੁਜਾਤ ਕੁਲਖਣੀ, ਸੋਰੇ ਪਈਐ ਬੁਰੀ। ਅਬ ਕੀ ਸਰੂਪ ਸੁਜਾਨ ਸੁਲਖਣੀ, ਸਹਿਜੇ ਉਦਰ ਤਰੀ, ਸਹਿਜੇ ਉਦਰ ਤਰੀ। ਜੁਗ ਜੁਗ ਜੀਵੋ ਮੇਰੀ ਅਬ ਕੀ ਤਰੀ, ਭਲੀ ਸਰੀ ਮੂਈ ਮੇਰੀ ਪਹਿਲੀ ਬਰੀ, ਭਲੀ ਸਰੀ ਮੂਈ ਮੇਰੀ ਪਹਿਲੀ ਬਰੀ। ਮੇਰੀ ਜਿਹੜੀ ਭੈੜੀ ਕੁਮਤ ਰੂਪੀ ਪਤਨੀ ਸੀ ਨਾ, ਉਹ ਮਰ ਗਈ। ਮੈਨੂੰ ਸੁਮਤ ਰੂਪੀ ਪਤਨੀ ਮਿਲ ਗਈ ਹੈ। ਪਹਿਲੀ ਕੁਲੱਖਣੀ ਸੀ, ਕੁਨਾਰ ਸੀ, ਮੈਨੂੰ ਭੈੜ ਸਿਖਾਉਂਦੀ ਸੀ, ਉਹਦੇ ਨਾਲ ਮੈਂ ਕਰੂਪ ਹੋ ਜਾਂਦਾ ਸੀ। ਕਬੀਰ ਸਾਹਿਬ ਕਹਿੰਦੇ ਪਹਿਲੀ ਜੋ ਪਹਿਲੀ ਮਤ ਰੂਪੀ ਕੁਮਤ ਰੂਪੀ ਭੈੜੀ ਮਤ ਵਾਲੀ ਮੇਰੀ ਪਤਨੀ ਸੀ ਨਾ, ਪਹਿਲੀ ਕਰੂਪ ਕੁਜਾਤ ਕੁਲੱਖਣੀ ਸਹੁਰੇ ਪਈ ਹੈ ਬੁਰੀ। ਮਨੂੰ ਸਹੁਰੇ ਪੇਕੇ ਦਾ ਮਤਲਬ ਹੁੰਦਾ ਹੈ ਮੈਨੂੰ ਅੰਦਰੋਂ ਅਤੇ ਬਾਹਰੋਂ। ਸਹੁਰੇ ਪੇਕੇ ਨੂੰ ਗੁਰਬਾਣੀ ਵਿੱਚ ਅੰਦਰੋਂ ਕਹਿੰਦੇ ਨੇ ਪਰਲੋਕ, ਬਾਹਰੋਂ ਕਹਿੰਦੇ ਨੇ ਲੋਕ। ਉਹ ਭੈੜੀ ਸੀ, ਮੈਨੂੰ ਅੰਦਰੋਂ ਬਾਹਰੋਂ ਦੁਖੀ ਰੱਖਦੀ ਸੀ। ਅਬ ਕੀ ਸਰੂਪ ਸੁਜਾਨ ਸੁਲੱਖਣੀ, ਹੁਣ ਜਿਹੜੀ ਮੈਂ ਸੁਮਤ ਪ੍ਰਾਪਤ ਕੀਤੀ ਹੈ, ਇਹਦੇ ਨਾਲ ਪਤਾ ਕੀ ਹੋਇਆ? ਅਬ ਕੀ ਸਰੂਪ, ਉਹਦੇ ਨਾਲ ਮੈਨੂੰ ਸਰੂਪਤਾ ਸੁੰਦਰਤਾ ਪ੍ਰਾਪਤ ਹੋਈ ਹੈ, ਸੁਜਾਨ ਵਿਵੇਕ ਬੁੱਧੀ ਪ੍ਰਾਪਤ ਹੋਈ ਹੈ, ਸੁਲੱਖਣੀ ਚੰਗੇ ਲੱਛਣ ਪੈਦਾ ਹੋ ਗਏ ਨੇ, ਤਾਂ ਮੈਨੂੰ ਸਹਿਜ ਆ ਗਿਆ। ਇਸ ਦੇ ਨਾਲ ਜੁਗ ਜੁਗ ਜੀਵੋ ਮੇਰੀ ਆਪ ਕੀ ਤਰੀ। ਹੁਣ ਜਿਹੜੀ ਮੈਂ ਵਿਆਹੀ ਹੈ ਨਾ ਮੱਤ, ਇਹ ਵਾਲੀ ਮੱਤ ਮਿਲਦੀ ਹੈ ਨਾ, ਤਾਂ ਇਸ ਮੱਤ ਨੂੰ ਕਹਿੰਦੇ ਨੇ ਮੇਰੀ ਬੌਰੀਆ ਕੋ ਧਨੀਓ ਨਾ ਧਨੀਆ ਨਾਉ। ਇਹ ਸਾਰੇ ਸ਼ਬਦ ਨਾ ਤੁਸੀਂ ਘਰ ਜਾ ਕੇ ਪੜ੍ਹਨਾ, ਚਾਰ ਸੌ ਤਿਰਾਸੀ ਅੰਕ ਤੇ ਨੇ। ਅੱਜ ਦੇ ਸ਼ਬਦ ਨੂੰ ਕਨਕਲੂਡ ਕਰੀਏ। ਹਰ ਕੇ ਸੰਤ ਪ੍ਰਿਯ ਪ੍ਰੀਤਮ ਪ੍ਰਭ ਕੇ ਤਾਂ ਕੇ ਹਰ ਹਰ ਗਾਈਐ। ਇਹ ਚੰਗੇ ਗੁਣ ਨਾ ਰੱਬ ਜੀ ਦੇ ਨਿਜ ਘਰ ਚੋਂ ਜਿਹੜੇ ਦੱਸੇ ਜਾਂਦੇ ਨੇ, ਇਹਨੂੰ ਹਰ ਕੇ ਸੰਤ ਕਹਿੰਦੇ ਨੇ। ਇਹਨਾਂ ਨੂੰ ਦਿਨ ਰਾਤ ਜੀਣਾ ਗਾਈਐ ਕਹਿਲਾਂਦਾ ਹੈ। ਨਾਨਕ ਈਆਂ ਸੁਖ, ਈਆਂ ਸੁਖ ਦਾ ਮਤਲਬ ਕੀ ਹੁੰਦਾ ਹੈ? ਸਾਧ ਸੰਗਤ ਇੱਕ ਫਰੇਜ਼ ਯੂਜ਼ ਹੁੰਦਾ ਹੈ, ਉਹ ਇੱਕ ਈਡੀਅਮ ਹੈ, ਉਹ ਹੈ ਲੋਕ ਗਇਓ ਪਰਲੋਕ ਗਵਾਇਓ। ਪਤਾ ਕੀ ਹੈ? ਜੇ ਤੂੰ ਅੰਦਰੋਂ ਗੜਬੜ ਹੈ ਨਾ, ਤਾਂ ਬਾਹਰੋਂ ਸੁਖੀ ਨਹੀਂ ਰਹਿ ਸਕਦਾ। ਪਰ ਜੇ ਤੂੰ ਅੰਦਰੋਂ ਠੀਕ ਕਰ ਲਵੇਂ ਤਾਂ ਬਾਹਰੋਂ ਸੁਖੀ ਹੋ ਸਕਦਾ ਹੈ। ਉਹਨੂੰ ਕਹਿੰਦੇ ਨੇ ਲੋਕ ਸੁਖੀ ਹੈ ਪਰਲੋਕ ਸੁਹੇਲੇ। ਪਰਲੋਕ ਸੁਹੇਲੇ ਕਰੋ ਤਾਂ ਲੋਕ ਸੁਖੀ ਬਣਦਾ ਹੈ। ਅੰਦਰੋਂ ਦਿਮਾਗ ਟਿਕਾਣੇ ਹੋਵੇ ਤਾਂ ਦੁਨਿਆਵੀ ਸਾਰੇ ਪਦਾਰਥ ਵੀ ਠੀਕ ਤਰੀਕੇ ਨਾਲ ਯੂਜ਼ ਕੀਤੇ ਜਾ ਸਕਦੇ ਨੇ। ਅੰਦਰੋਂ ਦਿਮਾਗ ਠੀਕ ਨਾ ਨਾ ਹੋਵੇ ਤਾਂ ਮਨੁੱਖ ਜਿਸ ਮਰਜ਼ੀ ਅਵਸਥਾ 'ਚ ਰਹਿੰਦਾ, ਜਿਹੜੇ ਮਰਜ਼ੀ ਸਟੇਟਸ ਦਾ ਜਿੱਥੇ ਰਹਿੰਦਾ, ਉਹ ਦੁਖੀ ਦੁਖੀ ਰਹਿੰਦਾ ਹੈ। ਉਹਨੂੰ ਇਸ ਮਨ ਕੋ ਬਸੰਤ ਕੀ ਲਗਨ ਸੋ ਇਹ ਮਨ ਜਲਿਆ ਦੂਜੇ ਦੋਏ, ਦਿਨ ਰਾਤ ਸੜਦਾ ਰਹਿੰਦਾ ਹੈ। ਬਾਹਰ ਭਾਵੇਂ ਠੰਡ ਹੋਵੇ, ਬਾਹਰ ਭਾਵੇਂ ਗਰਮੀ ਹੋਵੇ ਔਰ ਏਅਰ ਕੰਡੀਸ਼ਨ ਕਾਰ ਵਿੱਚ ਬੈਠਾ ਹੋਵੇ, ਸੜਦਾ ਬਲਦਾ ਰਹਿੰਦਾ ਹੈ। ਜੈਲਸੀ ਨਾਲ, ਦੂਜੇ ਨਾਲ ਕੰਪੈਰੀਜ਼ਨ ਔਰ ਕੰਪੀਟੀਸ਼ਨ ਦੀ ਰੇਸ ਵਿੱਚ ਸੜਦਾ ਬਲਦਾ ਦੁਖੀ ਹੁੰਦਾ ਰਹਿੰਦਾ ਹੈ। ਸੇ ਜੋ ਅੰਦਰੋਂ ਠੀਕ ਹੋ ਜਾਏ, ਆਮ ਕਹਾਵਤ ਹੈ, ਜੋ ਅੰਦਰ ਸੇ ਫਿੱਟ ਉਹ ਬਾਹਰ ਵੀ ਫਿੱਟ, ਪਰ ਜੋ ਅੰਦਰ ਸੇ ਫਿੱਟਿਆ ਉਹ ਬਾਹਰ ਵੀ ਫਿੱਟਿਆ।
ਅੰਦਰੋਂ ਫਿੱਟ ਹੋਣਾ ਹੈ। ਸੋ ਜਿਹੜਾ ਅੰਦਰ ਵਾਲੇ ਮਨ ਨੂੰ ਸ਼ੁੱਧ ਕਰਕੇ ਸਿੱਧਾ ਕਰ ਲਵੇ, ਚੰਗੇ ਗੁਣਾਂ ਦੀ ਸਾਂਝ ਬਣਾ ਲਵੇ, ਉਹਦਾ ਜੀਵਨ ਵਿਲੱਖਣ ਬਣ ਜਾਂਦਾ ਹੈ। ਉਹਨੂੰ ਕਹਿੰਦੇ ਨੇ ਨਾਨਕ ਈਹਾ ਸੁਖ ਆਗੈ ਮੁਖ ਉਜਲ। ਆਗੈ ਦਾ ਮਤਲਬ ਕੀ ਹੈ? ਨਿਜ ਘਰ ਅੰਤਰ ਆਤਮੇ ਅੰਦਰ ਗਿਆ। ਜ਼ਿੰਦਗੀ ਸਰੀਰਕ ਤੌਰ ਤੇ ਮਰ ਜਾਣ ਤੋਂ ਬਾਅਦ ਵਾਲੇ ਆਗੈ ਦੀ ਗੱਲ ਨਹੀਂ ਚੱਲ ਰਹੀ। ਨਿਜ ਘਰ ਅੰਤਰਾਤਮੇ 'ਚ ਸੱਚ ਕਰਕੇ ਜੀਣਾ ਅਤੇ ਅੰਤਰਾਤਮੇ ਦੇ ਰੱਬ ਜੀ ਦੇ ਨਾਲ ਜਾ ਕੇ ਮਿਲਨ ਪ੍ਰਾਪਤ ਕਰਨਾ। ਸਾਡੇ ਹਿਰਦੇ 'ਚ ਰੱਬ ਜੀ ਵਸਦੇ ਨੇ ਨਾ, ਪਰ ਮੇਰੇ ਮਨ ਨੂੰ ਹਿਰਦੇ ਜਾਣਾ ਨਹੀਂ ਆਉਂਦਾ, ਮੇਰੇ ਮਨ ਨੂੰ ਹਿਰਦੇ ਵਿੱਚ ਸਮਾਣਾ ਨਹੀਂ ਆਉਂਦਾ, ਵਨਨੈਸ ਵਿਦ ਗੋਡ ਨਹੀਂ ਆਉਂਦੀ। ਮੈਨੂੰ ਰੱਬ ਜੀ ਦੇ ਨਾਲ ਸੰਜੋਗ ਸਿਖਾਇਆ ਜਾਵੇ ਤਾਂ ਕਿ ਮੈਂ ਅੰਦਰ ਨਿਜ ਘਰ ਵਿੱਚ ਜਾ ਸਕਾਂ। ਈਹਾ ਸੁਖ ਆਗੇ ਮੁਖ ਉਜਲ ਸੰਗ ਸੰਤਨ ਕੈ ਪਾਈ। ਸੱਚ ਦੀ ਸੰਗਤ ਕੀਤੀ ਜਾਏ। ਸੱਚ ਦੀ ਸੰਗਤ ਸਰੀਰਕ ਨਹੀਂ ਹੁੰਦੀ। ਸੰਤਨ ਪਲੂਰਲ ਹੈ, ਪਲੂਰਲ ਹੁੰਦਾ ਹੈ ਨੰਬਰ ਆਫ ਪੀਪਲ ਨਹੀਂ, ਰੱਬ ਜੀ ਦੇ ਚੰਗੇ ਚੰਗੇ ਗੁਣ। ਰੱਬ ਜੀ ਦੇ ਗੁਣਾਂ ਨੂੰ ਜੀਵੋ ਭਗਤੀ ਹੈ, ਨਾ ਜੀਵੋ ਉਹਨਾਂ ਨੂੰ ਵਿਣ ਗੁਣ ਕੀਤੇ ਭਗਤ ਨਾ ਹੋਏ। ਚੰਗੇ ਗੁਣਾਂ ਨੂੰ ਦਿਨ ਰਾਤ ਜੀਣਾ, ਚੰਗੇ ਗੁਣਾਂ ਨੂੰ ਦਿਨ ਰਾਤ ਜੀਣ ਦੇ ਮੁਤਾਬਕ ਪ੍ਰੈਕਟੀਕਲ ਜੀਵਨ ਵਾਲੇ ਸੁਭਾਅ ਨੂੰ ਕਹਿੰਦੇ ਨੇ ਦਿਨ ਰਾਤ ਗਾਉਣਾ। ਵਾਜੇ ਤਬਲੇ ਤੇ ਗਾਉਣ ਨੂੰ ਨਹੀਂ ਕਹਿੰਦੇ ਨੇ ਗਾਉਣਾ। ਉਸ ਥਾਟ ਪ੍ਰੋਸੈਸ ਮੁਤਾਬਕ ਦਿਨ ਰਾਤ ਜੀਣਾ ਗਾਉਣਾ ਕਹਿਲਾਂਦਾ ਹੈ। ਅਤੇ ਸਾਰਾ ਸ਼ਬਦ ਸਿਖਾ ਕੇ ਸਾਨੂੰ ਗੁਰੂ ਸਾਹਿਬ ਨੇ ਸੱਚ ਦੀ ਸੰਗਤ ਨਾਲ ਜੋੜਿਆ ਔਰ ਸਾਨੂੰ ਇਹ ਸ਼ਬਦ ਰਾਹੀਂ ਸਿਖਾਇਆ ਗਿਆ।